ਜਿੱਥੇ ਗੁਰੂ ਗੋਬਿੰਦ ਸਿੰਘ ਨੇ ਸਾਨੂੰ ਸਿੰਘ ਸਾਜਿਆ ਹੋਵੇ, ਬਾਬੇ ਨਾਨਕ ਦੀ ਪਵਿੱਤਰ ਬਾਣੀ, ਉੱਥੇ ਸਾਡੀ ਸੋਚ ਨੇ ਭਗਵੰਤ ਮਾਨ ਚੁਣਿਆ। ਜਿਹੋ ਜੀ ਪ੍ਰਜਾ, ਉਹੋ ਜਿਹਾ ਰਾਜਾ। ਸੋ ਨਸ਼ੇ ਪੰਜਾਬ ਚ ਆ ਗਏ ਤਾਂ ਨਸ਼ੇਬਾਜ਼ ਚੁਣਤਾ। ਨੈਂਸੀ ਨਾਂ ਦੀ ਕੁੜੀ ਆਈ ਹੈ ਇੱਥੇ, ਜਿਹੜੇ ਆਪਦੇ ਪਤੀ ਦੇ ਇਨਸਾਫ ਵਾਸਤੇ ਠੋਕਰਾਂ ਖਾ ਰਹੀ ਆ। ਉਹ ਆਪਦੀ ਆਇਡੈਂਟੀਫਿਕੇਸ਼ਨ ਕੀ ਦਿੰਦੀ ਆ? ਮੈਂ ਨੈਂਸੀ। ਜਿੰਨਾ ਚਿਰ ਤੂੰ ਨੈਂਸੀ ਬਣ ਕੇ ਰਹੇਂਗੀ, ਤੈਨੂੰ ਇਨਸਾਫ ਭੈਣੇ ਨਹੀਂ ਮਿਲਣਾ। ਜਿਸ ਦਿਨ ਤੁਸੀਂ ਨੈਂਸੀ ਕੌਰ ਬਣ ਗਏ, ਉਸ ਦਿਨ ਇਨਸਾਫ ਮਿਲੂਗਾ। ਸਰਕਾਰਾਂ ਦਾ ਕੰਮ, ਪੁਲਿਸ ਪ੍ਰਸ਼ਾਸਨ ਆਪਣਾ ਕੰਮ ਬਖੂਬੀ ਕਰ ਰਹੀ ਆ। ਉਹਨਾਂ ਦਾ ਕੰਮ ਸਾਨੂੰ ਦਬਾ ਕੇ ਰੱਖਣਾ, ਸਾਡੇ ਤੇ ਜ਼ੁਲਮ ਕਰਨਾ। ਇਹ ਡੰਡੇ ਤੇ ਤੇ ਟੰਬੇ ਦੇ ਸਿਰ ਤੇ ਰਾਜ ਭਾਗ ਪੈਦਾ ਹੋਏ ਨੇ ਤੇ ਪੰਜਾਬ ਦੇ ਲੋਕ ਇਹ ਚੀਜ਼ ਭੁੱਲ ਗਏ, ਆਪਦੀ ਆਇਡੈਂਟੀਟੀ ਭੁੱਲ ਗਏ। ਅਜ ਜ਼ੁਲਮ ਕਰ ਰਹੀ ਆ ਸਮੇਂ ਦੀ ਸਰਕਾਰ ਤੇ ਲੋਕ ਜ਼ੁਲਮ ਸਹਿ ਰਹੇ ਨੇ ਤੇ ਸਹੀ ਜਾਓ। ਜਿੰਨਾ ਤੁਹਾਡੇ ਪਿੱਠੇ 'ਚ ਜ਼ੋਰ ਹੈਗਾ, ਜ਼ੁਲਮ ਸਹੋ। ਵੀ ਜਿਹੜੀ ਇਹ ਲੋਕ ਟੰਬੇ ਦੀ ਤੇ ਖੰਡੇ ਦੀ ਗੱਲ ਕਰਦੇ ਸੀ, ਅੱਜ ਸੜਕਾਂ ਤੇ ਝੰਡੇ ਲੈ ਕੇ ਆ ਗਏ। ਬੈਠੇ ਰਹਿਣ ਦੋ, ਸਾਡਾ ਕੀ ਵਿਗੜਦਾ, ਹਕੂਮਤਾਂ ਦਾ ਕੀ ਵਿਗੜਦਾ? ਜਦੋਂ ਤੱਕ ਇਹੋ ਜਿਹਾ ਖਾਲਸ ਰਾਜ ਪੰਜਾਬ 'ਚ ਘੱਟੋ ਘੱਟ ਪੈਦਾ ਨਹੀਂ ਕਰਦੇ, ਉਦੋਂ ਤੱਕ ਤੁਸੀਂ ਕੀੜੇ ਮਕੌੜਿਆਂ ਦੀ ਤਰ੍ਹਾਂ ਦਰੜੇ ਜਾਓਗੇ ਤੇ ਦਰੜੇ ਜਾ ਰਹੇ ਹੋ। ਤਰਾਨਵੇਂ ਐਮਐਲਏ ਨੇ, ਚੁਰਾਨਵੇਂ ਨੇ, ਮੈਂ ਇਹਨਾਂ ਵਾਸਤੇ ਕੀ ਵਰਤਾਂ? ਇਹ ਚੁੱਕੀਆ ਤੰਤਰ ਪੈਦਾ ਕਰਤਾ ਇਹਨਾਂ ਨੇ। ਇਨਸਾਫ ਦੂਰ ਦੀ ਕੌੜੀ ਹੈ ਹਿੰਦੁਸਤਾਨ 'ਚ। ਇਨਸਾਫ ਤੁਹਾਨੂੰ ਮਿਲ ਸਕਦਾ ਪੈਸੇ ਦੇ ਜ਼ੋਰ ਤੇ। ਇਹ ਸਰਪੰਚ ਹੈ ਪਿੰਡ ਚੁੰਗਾ ਦਾ, ਗੁਰਸਿੱਖ ਬੰਦਾ, ਇਹ ਆਜ਼ਾਦ ਤੌਰ ਤੇ ਚੁਣਿਆ ਗਿਆ। ਮੈਂ ਮੈਂ ਪਿੰਡ ਵਾਸਤੇ ਕੰਮ ਕਰਨੇ ਨੇ। ਸੋ ਅੱਜ ਮਹੀਨੇ ਤੱਕ ਜਾਂ ਦੋ ਮਹੀਨੇ ਤੱਕ ਇਹ ਸਸਪੈਂਡ ਹੋ ਜਾਣਾ। ਇਸ ਨੂੰ ਇਸ ਦੀ ਗਰਦਨ ਵੱਢਣ ਦੀ ਤਿਆਰੀ ਹੋ ਚੁੱਕੀ ਹੈ। ਇਸ ਨੂੰ ਕੀ ਕਿਹਾ ਜਾਂਦਾ ਦੱਲੇ ਲੋਕਾਂ ਵੱਲੋਂ ਵੀ ਆ ਜਾ, ਸਾਡੀ ਜਿਹੜੀ ਝਾੜੂ ਵਾਲੀ ਟੋਪੀ ਆ ਉਹ ਪਾ ਲੈ, ਤੇਰਾ ਅਸੀਂ ਸਰਪੰਚੀ ਵੀ ਕਾਇਮ ਰੱਖਾਂਗੇ। ਮੈਂ ਕਹਿੰਦਾ ਸਰਕਾਰਾਂ ਨੂੰ, ਤੁਸੀਂ ਇਨਕਾਊਂਟਰ ਸਾਡਾ ਕਿਉਂ ਨੌਜਵਾਨਾਂ ਦਾ ਕਰਦੇ ਹੋ? ਲੋੜ ਹੀ ਨਹੀਂ ਤੁਹਾਨੂੰ ਇਨਕਾਊਂਟਰ ਕਰਨ ਦਾ, ਅਸੀਂ ਤਾਂ ਆਪਦੇ ਆਪ ਖਤਮ ਹੋ ਰਹੇ ਹਾਂ। ਮੇਰੇ ਪਿੰਡ 'ਚ ਸੌ ਸੌ ਨੌਜਵਾਨ ਮਰਿਆ, ਪੰਜਾਬ ਦੇ ਹਰ ਇੱਕ ਪਿੰਡ 'ਚ ਸੌ ਸੌ ਨੌਜਵਾਨ ਚਿੱਟੇ ਨਾਲ ਮਰਿਆ, ਇਹਨਾਂ ਨੂੰ ਦਿਖਦਾ ਨਹੀਂ? ਜਦੋਂ ਸਾਡਾ ਰਾਜਾ ਭਗਵੰਤ ਮਾਨ ਐਡੇ ਐਡੇ ਝੂਠ ਮਾਰੇ ਤੇ ਲੋਕ ਦੇਖਦੇ ਨੇ, ਤੇ ਮੈਂ ਕਹਿੰਦਾ ਵੀ ਮੈਂਟਲੀ ਤੌਰ ਤੇ ਅਪਸੈਟ ਹੋ ਗਏ ਇਹਨਾਂ ਦੇ ਬਿਆਨ ਸੁਣ ਸੁਣ। ਐਡਾ ਵੱਡਾ ਝੂਠ। ਪਾਣੀ ਕਾਹਦੇ ਸਿਰ ਤੇ ਰੁਕਿਆ? ਪਾਣੀ ਪਾਣੀ ਏ ਕੇ ਸੰਤਾਲੀ ਦੇ ਸਿਰ ਤੇ ਰੁਕਿਆ। ਜਿਹੜਾ ਸਾਡਾ ਕੌਮ ਦਾ ਹੀਰਾ ਸੀ ਜਟਾਣਾ, ਗੋਲੀ ਦੇ ਸਿਰ ਤੇ ਪਾਣੀ ਰੋਕਿਆ। ਇਹ ਭੰਡ ਅੱਜ ਪਾਣੀ ਕਿਵੇਂ ਵੇਚ ਰਿਹਾ?
ਪੰਜਾਬ ਪੁਲਿਸ ਦੇ ਜ਼ਬਰ ਦੇ ਖਿਲਾਫ ਤਪਾ ਮੰਡੀ ਦੇ ਵਿੱਚ ਵੱਡਾ ਇਕੱਠ ਜਿਹੜਾ ਕੀਤਾ ਗਿਆ ਏ। ਸੋ ਸਰਪੰਚ ਸੁਖਵਿੰਦਰ ਸਿੰਘ ਸਹਿਣਾ ਵੀ ਪਹੁੰਚੇ ਨੇ, ਗੱਲ ਕਰਦੇ ਹਾਂ ਬਾਈ ਜੀ ਦੇ ਨਾਲ। ਬਾਈ ਜੀ, ਸਭ ਤੋਂ ਪਹਿਲਾਂ ਤਾਂ ਫਤਿਹ ਅਰਜ ਕਰਦੇ ਹਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਕਾਰਯੋਗ ਵੀਰ, ਤੁਹਾਡਾ ਧੰਨਵਾਦ ਕਰਦੇ ਹਾਂ। ਤੁਸੀਂ ਵੀ ਇਹੋ ਜਿਹੇ ਜਿਹੜੇ ਹੈਗੇ ਇਕੱਠ, ਉਹਨਾਂ ਚ ਆ ਕੇ ਲੋਕਾਂ ਦੀ ਆਵਾਜ਼ ਬਣਦੇ ਹੋ। ਸੋ ਅੱਜ ਦੀ ਜਿਹੜੀ ਇੱਥੇ ਤਪੇ ਵਿਖੇ ਰੈਲੀ ਇਕੱਠੀ ਹੋਈ ਆ, ਜ਼ਬਰ ਦੇ ਖਿਲਾਫ ਹੋਈ ਆ। ਸੋ ਸਾਡਾ ਸਿੱਖਾਂ ਦਾ, ਗੁਰੂ ਸਾਹਿਬ ਨੇ ਜਦੋਂ ਸਾਨੂੰ ਸਿੰਘ ਸਾਜਿਆ, ਉਦੋਂ ਸਾਡਾ ਜਨਮ ਹੀ ਇਸ ਕਰਕੇ ਹੋਇਆ ਵੀ ਅਸੀਂ ਜ਼ਬਰ ਦੇ ਖਿਲਾਫ ਲੜ ਸਕੀਏ। ਪਰ ਅੱਜ ਸਭ ਤੋਂ ਵੱਡਾ ਦੁਖਾਂਤ ਹੈ, ਜਿਹੜੀ ਕੌਮ ਦੂਸਰਿਆਂ ਵਾਸਤੇ ਇਨਸਾਫ ਦੇ ਝੰਡੇ ਬੁਲੰਦ ਕਰਦੀ ਸੀ, ਖੰਡੇ ਦੇ ਧਾਰ ਤੇ ਦੂਸਰਿਆਂ ਨੂੰ ਇਨਸਾਫ ਲੈ ਕੇ ਦਿੰਦੀ ਸੀ, ਅੱਜ ਉਹ ਕੌਮ ਦਾ ਇਹ ਹਾਲ ਹੋ ਗਿਆ ਵੀ ਅਸੀਂ ਜ਼ਬਰ ਦੇ ਖਿਲਾਫ ਲੜ ਰਹੇ ਹਾਂ ਤੇ ਜ਼ਬਰ ਦੇ ਖਿਲਾਫ ਅਸੀਂ ਸਫਲ ਨਹੀਂ ਹੋਏ ਹੁਣ ਤੱਕ। ਜੇ ਮੈਂ ਤੁਹਾਨੂੰ ਦੱਸਾਂ, ਸੈਂਕੜੋਂ ਧਰਨੇ ਮੁਜ਼ਾਹਰਿਆਂ 'ਚ ਮੈਂ ਜਾ ਚੁੱਕਿਆ ਹੁਣ ਤੱਕ ਪੰਜਾਬ 'ਚ, ਪਰ ਪੰਜਾਬ ਦੀਆਂ ਸਰਕਾਰਾਂ ਸਾਡੀ ਨਬਜ ਪਛਾਣ ਚੁੱਕੀਆਂ ਵੀ ਇਹਨਾਂ ਨੇ ਅੱਜ ਧਰਨਾ ਲਾਉਣਾ ਪਟਿਆਲੇ, ਕਿਸੇ ਫੌਜੀ ਵਾਸਤੇ ਇਨਸਾਫ ਮੰਗਣਾ, ਉਹਨੂੰ ਛੱਡ ਕੇ ਕਿਤੇ ਹੋਰ ਧਰਨੇ ਤੇ ਮੂਵ ਕਰ ਜਾਣਾ, ਉਸ ਨੂੰ ਛੱਡ ਕੇ ਕਿਸੇ ਜਿਹੜਾ ਮੁੰਡਾ ਸੀਆਈਏ ਸਟਾਫ ਨੇ ਬਠਿੰਡੇ ਮਾਰਤਾ ਉੱਥੇ ਮੂਵ ਕਰ ਜਾਣਾ, ਕਿਤੇ ਲੀਡਰ ਦੇ ਖਿਲਾਫ ਮੂਵ ਕਰ ਜਾਣਾ। ਪਰ ਇਹ ਕੌਮ ਨੂੰ ਇਨਸਾਫ ਨਾਲ ਅੱਜ ਕੋਈ ਜ਼ਿਆਦਾ ਮਤਲਬ ਨਹੀਂ ਰਿਹਾ। ਇਹ ਆਪਣੇ ਨਿੱਜੀ ਮਫਾਦ ਲੈ ਕੇ ਅੱਜ ਆ ਰਹੀ ਆ ਲੋਕਾਂ ਦੇ ਸਾਹਮਣੇ। ਸੋ ਇਹ ਰੈਲੀ 'ਚ ਮੈਂ ਦੇਖ ਰਿਹਾ ਵੀ ਪੰਜਾਬ ਨੇ ਨਕਾਰਤਾ ਅਕਾਲੀ ਦਲ, ਪੰਜਾਬ ਨੇ ਨਕਾਰਤੀ ਕਾਂਗਰਸ ਪਾਰਟੀ, ਪੰਜਾਬ ਨੇ ਨਕਲੀ ਇਨਕਲਾਬੀ ਆਮ ਆਦਮੀ ਵਾਲੇ ਚੁਣੇ, ਤੇ ਅੱਜ ਜਿਹੜੇ ਮੌਕਾ ਪ੍ਰਸਤ ਲੋਕ ਨੇ ਉਹ ਆਉਣਾ ਚਾਹੁੰਦੇ ਆ ਅੱਗੇ ਵੀ ਸਾਡੀ ਨੈਕਸਟ ਸ਼ਾਇਦ ਸਾਡੀ ਵਾਰੀ ਨਾ ਹੋਵੇ। ਸੋ ਜ਼ਬਰ ਦੇ ਖਿਲਾਫ ਅਸੀਂ ਉੱਠਦੇ ਰਹੇ ਆ। ਗੁਰੂ ਸਾਹਿਬ ਨੇ ਜਦੋਂ ਸਾਨੂੰ ਸਿੰਘ ਸਾਜਿਆ ਤਾਂ ਇਹ ਕਿਹਾ ਵੀ ਜੇ ਜ਼ੁਲਮ ਕਰਨਾ ਪਾਪ ਹੈ ਤੇ ਜ਼ੁਲਮ ਸਹਿਣਾ ਉਸ ਤੋਂ ਵੱਡਾ ਪਾਪ ਹੈ। ਕੀ ਸਿਧਾਂਤ ਦਿੱਤਾ ਗੁਰੂ ਸਾਹਿਬ ਨੇ ਸਾਨੂੰ? ਮੀਰੀ ਪੀਰੀ ਦਾ ਸਿਧਾਂਤ ਸਿੱਖ ਕੌਮ ਨੂੰ ਦਿੱਤਾ। ਭਲੇ ਕਿ ਮੈਂ ਸਾਬਤ ਸੂਰਤ ਸਿੱਖ ਨਹੀਂ, ਪਰ ਮੈਂ ਦੁਨੀਆ ਤੇ ਧੱਕੇ ਖਾ ਕੇ ਇਹ ਸਮਝ ਚੁੱਕਿਆ ਵੀ ਜੇ ਤੁਸੀਂ ਜ਼ਬਰ ਦੇ ਖਿਲਾਫ ਲੜਨਾ ਚਾਹੁੰਦੇ ਹੋ ਤਾਂ ਗੁਰੂ ਸਾਹਿਬ ਨੇ ਜਿਹੜਾ ਸਾਨੂੰ ਕਨਸੈਪਟ ਦਿੱਤਾ, ਜਿਹੜੇ ਪਾਵਨ ਸ਼ਬਦ ਨਾਲ ਲੋਕਾਂ ਨੂੰ ਡਰਾਇਆ ਜਾਂਦਾ, ਹਿੰਦੂਆਂ ਨੂੰ ਡਰਾਇਆ ਜਾਂਦਾ, ਹਿੰਦ ਦੀ ਸਰਕਾਰ ਡਰਦੀ ਹੈ, ਉਹ ਪਾਵਨ ਸ਼ਬਦ ਤੋਂ ਬਿਨਾ ਸਾਨੂੰ ਨਾ ਤਾਂ ਇਨਸਾਫ ਮਿਲ ਸਕਦਾ। ਉਹ ਪਾਵਨ ਸ਼ਬਦ ਕੀ ਹੈ ਜਿਹੜਾ ਅਸੀਂ ਗੁਰੂ ਘਰਾਂ 'ਚ ਬੋਲਦੇ ਆ? ਪਾਵਨ ਸ਼ਬਦ, ਰਾਜ ਕਰੇਗਾ
ਖਾਲਸਾ।
ਰਾਜ ਕਰੇਗਾ ਖਾਲਸਾ, ਰਾਜ ਕਰੇਗਾ ਖਾਲਸਾ। ਖਾਲਸੇ ਦਾ ਰਾਜ ਕਹੇ ਜਾਊ। ਖਾਲਸੇ ਨੇ ਕਿਸੇ ਨੂੰ ਵੱਢ ਟੁੱਕ ਕੇ ਰਾਜ ਨਹੀਂ ਕਰਨਾ। ਖਾਲਸੇ ਦਾ ਰਾਜ ਹੋਊ ਏਕੇ ਦਾ ਰਾਜ। ਖਾਲਸੇ ਦਾ ਰਾਜ ਹੋਊ ਧਰਮ ਨਿਰਪੇਖ ਤੋਂ ਉੱਪਰ ਰਾਜ। ਖਾਲਸੇ ਦਾ ਰਾਜ ਹੋਊ ਜਾਤ ਪਾਤ ਤੋਂ ਉੱਚਾ ਰਾਜ। ਖਾਲਸੇ ਦਾ ਹੋਊ ਨਾਨਕ, ਖਾਲਸੇ ਦਾ ਰਾਜ ਹੋਊ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਅੱਜ ਇਸ ਇਕੱਠ 'ਚ ਲੋਕ ਆਏ, ਮੈਂ ਤਾਂ ਹੌਲੀ ਹੌਲੀ ਆਪਦਾ ਮੂਲ ਪਛਾਣ ਰਿਹਾ ਵੀ ਮੇਰੀ ਆਇਡੈਂਟੀਟੀ ਕੀ ਆ, ਮੇਰੀਆਂ ਜੜ੍ਹਾਂ ਕੀ ਆ। ਅੱਜ ਤੁਸੀਂ ਬਠਿੰਡੇ ਤੋਂ, ਮੇਰੀ ਭੈਣ ਸ਼ਾਇਦ ਨਾਰਾਜ਼ਗੀ ਨਾ ਕਰ ਜੇ, ਨੈਨਸੀ ਨਾਂ ਦੀ ਕੁੜੀ ਆਈ ਹੈ ਇੱਥੇ, ਜਿਹੜੇ ਆਪਦੇ ਪਤੀ ਦੇ ਇਨਸਾਫ ਵਾਸਤੇ ਦਰ ਦਰ ਦੀਆਂ ਖੋਟੀਆਂ ਠੋਕਰਾਂ ਖਾ ਰਹੀ ਆ। ਉਹ ਆਪਦੀ ਆਇਡੈਂਟੀਫਿਕੇਸ਼ਨ ਕੀ ਦਿੰਦੀ ਆ? ਮੈਂ ਨੈਨਸੀ। ਜਿੰਨਾ ਚਿਰ ਤੂੰ ਨੈਨਸੀ ਬਣ ਕੇ ਰਹੇਂਗੀ, ਤੈਨੂੰ ਇਨਸਾਫ ਭੈਣੇ ਨਹੀਂ ਮਿਲਣਾ। ਜਿਸ ਦਿਨ ਤੁਸੀਂ ਨੈਨਸੀ ਕੌਰ ਬਣ ਗਏ, ਉਸ ਦਿਨ ਇਨਸਾਫ ਮਿਲੂਗਾ। ਸੋ ਹਰ ਹੀਲਾ ਅਸੀਂ ਵਰਤ ਲਿਆ। ਜਿਹੜੀ ਸੋ ਕਾਲਡ ਡੈਮੋਕ੍ਰੇਸੀ ਹੈ ਇੰਡੀਆ ਦੀ, ਸਾਨੂੰ ਇਨਸਾਫ ਦੇ ਰਹੀ ਹੈ? ਸਾਨੂੰ ਪੁਲਿਸ ਪ੍ਰਸ਼ਾਸਨ ਇਨਸਾਫ ਦੇ ਰਿਹਾ? ਸਾਨੂੰ ਸਰਕਾਰਾਂ ਇਨਸਾਫ ਦੇ ਰਹੀਆਂ? ਸਰਕਾਰਾਂ ਦਾ ਕੰਮ, ਪੁਲਿਸ ਪ੍ਰਸ਼ਾਸਨ ਆਪਣਾ ਕੰਮ ਬਖੂਬੀ ਕਰ ਰਹੀ ਆ। ਉਹਨਾਂ ਦਾ ਕੰਮ ਸਾਨੂੰ ਦਬਾ ਕੇ ਰੱਖਣਾ, ਸਾਡੇ ਤੇ ਜ਼ੁਲਮ ਕਰਨਾ। ਇਹ ਲੋਕਾਂ ਨੇ ਦੇਖਣਾ, ਜਿਹੜੇ ਸਾਡੇ ਮੂਹਰੇ ਲੀਡਰ ਲੱਗੇ ਨੇ ਉਹਨਾਂ ਨੇ ਦੇਖਣਾ ਵੀ ਤੁਹਾਡੇ ਪਿੱਠੇ 'ਚ ਜ਼ੋਰ ਹੈਗਾ ਵੀ ਇਹ ਜ਼ਬਰ ਜ਼ੁਲਮ ਦੇ ਖਿਲਾਫ ਉੱਠ ਸਕੋ। ਗੁਰੂ ਸਾਹਿਬ ਦਾ ਜਿਹੜਾ ਸਿਧਾਂਤ ਸੀ, ਮੀਰੀ ਪੀਰੀ ਦਾ ਸਿਧਾਂਤ ਸੀ ਵੀ ਜਿੱਥੇ ਤੁਸੀਂ ਆਪਣੇ ਧਰਮ ਦੀ ਗੱਲ ਕਰਨੀ ਹੈ, ਉੱਥੇ ਜੇ ਤੁਸੀਂ ਤੁਹਾਨੂੰ ਇਨਸਾਫ ਨਾ ਮਿਲੇ ਤਾਂ ਜਿਹੜੀ ਮੀਰੀ ਪੀਰੀ ਦੀ ਤਲਵਾਰ ਹੈ, ਤਲਵਾਰ ਚੁੱਕ ਸਕਦੇ ਹੋ। ਅੱਜ ਸਮਾਂ ਹੈਗਾ ਤਲਵਾਰ ਚੁੱਕਣ ਦਾ। ਨਿਰਾਸ਼ ਹੋ ਗਏ ਅਸੀਂ ਸਾਰੋਂ ਪਾਸਿਓਂ। ਇਹ ਡੰਡੇ ਤੇ ਤੇ ਟੰਬੇ ਦੇ ਸਿਰ ਤੇ ਰਾਜ ਭਾਗ ਪੈਦਾ ਹੋਏ ਨੇ ਤੇ ਪੰਜਾਬ ਦੇ ਲੋਕ ਇਹ ਚੀਜ਼ ਭੁੱਲ ਗਏ, ਆਪਦੀ ਆਇਡੈਂਟੀਟੀ ਭੁੱਲ ਗਏ। ਅੱਜ ਜ਼ੁਲਮ ਕਰ ਰਹੀ ਹੈ ਸਮੇਂ ਦੀ ਸਰਕਾਰ ਤੇ ਲੋਕ ਜ਼ੁਲਮ ਸਹਿ ਰਹੇ ਨੇ ਤੇ ਸਹੀ ਜਾਓ। ਜਿੰਨਾ ਤੁਹਾਡੇ ਪਿੱਠੇ 'ਚ ਜ਼ੋਰ ਹੈਗਾ, ਜ਼ੁਲਮ ਸਹੋ, ਝੰਡੇ ਲੈ ਕੇ ਬੈਠੇ ਰਹੋ। ਇਹਨਾਂ ਨੂੰ ਹੋਰ ਕੀ ਚਾਹੀਦਾ? ਇਹਨਾਂ ਨੂੰ ਤਾਂ, ਹਕੂਮਤਾਂ ਨੂੰ ਤਾਂ ਬਹੁਤ ਵਧੀਆ ਇੱਕ ਤਜਰਬਾ ਹੋਇਆ ਵੀ ਜਿਹੜੀ ਇਹ ਲੋਕ ਟੰਬੇ ਦੀ ਤੇ ਖੰਡੇ ਦੀ ਗੱਲ ਕਰਦੇ ਸੀ, ਅੱਜ ਸੜਕਾਂ ਤੇ ਝੰਡੇ ਲੈ ਕੇ ਆ ਗਏ। ਬੈਠੇ ਰਹਿਣ ਦਿਓ, ਸਾਡਾ ਕੀ ਵਿਗੜਦਾ, ਹਕੂਮਤਾਂ ਦਾ ਕੀ ਵਿਗੜਦਾ ਆ? ਤੁਸੀਂ ਬੁਲਾ ਲਓ, ਧਰਨੇ ਤੇ ਗਏ ਬੰਦੀ ਸਿੰਘਾਂ ਵਾਸਤੇ, ਪੰਜ ਸੌ ਬੰਦਾ ਨਹੀਂ ਇਕੱਠਾ ਹੋਇਆ।
ਤੇ ਜਿੰਨਾ ਚਿਰ ਆਪਾਂ ਜਿਹੜਾ ਖਾਲਸਾ ਨੇ ਸਾਨੂੰ ਸਿਧਾਂਤ ਦਿੱਤਾ, ਮੀਰੀ ਪੀਰੀ ਦਾ ਸਿਧਾਂਤ, ਜਿਹੜਾ ਅਰਦਾਸਾਂ 'ਚ ਕਹਿੰਦੇ ਹੋ ਰਾਜ ਕਰੇਗਾ ਖਾਲਸਾ, ਜਦੋਂ ਤੱਕ ਇਹੋ ਜਿਹਾ ਖਾਲਸ ਰਾਜ ਪੰਜਾਬ 'ਚ ਘੱਟੋ ਘੱਟ ਪੈਦਾ ਨਹੀਂ ਕਰਦੇ, ਉਦੋਂ ਤੱਕ ਤੁਸੀਂ ਕੀੜੇ ਮਕੌੜਿਆਂ ਦੀ ਤਰ੍ਹਾਂ ਦਰੜੇ ਜਾਓਗੇ ਤੇ ਦਰੜੇ ਜਾ ਰਹੇ ਹੋ।
ਹੂੰ ਪਰ ਪੰਜਾਬ ਸਰਕਾਰ ਕਹਿ ਰਹੀ ਹੈ ਕਿ ਤੁਸੀਂ ਇਦਾਂ ਦੇ ਧਰਨੇ ਪ੍ਰਦਰਸ਼ਨ ਕਰਕੇ ਪੰਜਾਬ ਦੇ ਵਿਕਾਸ ਦੇ ਰਾਹ ਦੇ ਵਿੱਚ ਰੋੜਾ ਬਣ ਰਹੇ ਹੋ।
ਕਿਹੜਾ ਵਿਕਾਸ? ਕਿਹੜੇ ਪੰਜਾਬ ਦੇ ਰਾਹ ਵਿੱਚ ਰੋੜੇ? ਤਰਾਨਵੇਂ ਐਮਐਲਏ ਨੇ, ਚੁਰਾਨਵੇਂ ਨੇ, ਮੈਂ ਇਹਨਾਂ ਵਾਸਤੇ ਕੀ ਵਰਤਾਂ? ਇਹ ਚੂਤੀਆ ਤੰਤਰ ਪੈਦਾ ਕਰਤਾ ਇਹਨਾਂ ਨੇ। ਇਹਨਾਂ ਨੇ ਆਪਦਾ ਵਿਕਾਸ ਕੀਤਾ, ਆਪਦੇ ਟੱਬਰਾਂ ਦਾ ਵਿਕਾਸ ਕੀਤਾ।
ਇਦਾਂ ਦੇ ਇਦਾਂ ਦੇ ਇਕੱਠ ਕਰਕੇ ਕਹਿੰਦੇ ਜੀ ਪੁਲਿਸ ਦਾ ਮਨੋਬਲ ਤੋੜ ਰਹੇ ਹੋ। ਪੁਲਿਸ ਆਮ ਲੋਕਾਂ ਨੂੰ, ਆਮ ਪਬਲਿਕ ਨੂੰ ਇਨਸਾਫ ਦਿਵਾ ਰਹੀ ਆ, ਹਰ ਇੱਕ ਦੇ ਨਾਲ ਖੜਦੀ ਆ। ਇਦਾਂ ਦੇ ਇਕੱਠ ਕਰਕੇ ਉਹਨਾਂ ਦਾ ਮਨੋਬਲ ਟੁੱਟ ਰਿਹਾ, ਉਹਨਾਂ ਦਾ ਜਿਹੜਾ ਵਿਸ਼ਵਾਸ ਆ ਉਹ ਟੁੱਟ ਰਿਹਾ।
ਦੇਖੋ, ਮੈਨੂੰ ਤਾਂ ਜਿਹੜਾ ਸੋਕਾਲ ਭਾਰਤ ਦਾ ਲੋਕ ਰਾਜ ਹੈ, ਕਾਫੀ ਪੜ੍ਹਿਆ ਲਿਖਿਆ, ਮੈਨੂੰ ਰਤਾ ਭਰ 'ਚ ਵੀ ਇਸ ਵਿੱਚ ਕੋਈ ਵਿਸ਼ਵਾਸ ਨਹੀਂ। ਇੱਥੋਂ ਦੇ ਕਾਨੂੰਨ ਵਿਵਸਥਾ 'ਚ ਮੈਂ ਬਿਲਕੁਲ ਵਿਸ਼ਵਾਸ ਨਹੀਂ ਕਰਦਾ। ਮੈਂ ਗਰਾਊਂਡ ਲੈਵਲ ਤੋਂ ਸੰਘਰਸ਼ ਕੀਤਾ, ਮੈਂ ਲੋਕਾਂ 'ਚ ਬੈਠਾ, ਪਿੰਡਾਂ ਦੀਆਂ ਸੱਥਾਂ 'ਚ ਗਿਆ, ਲੋਕਾਂ 'ਚ ਬੈਠ ਕੇ ਮੈਂ ਦੇਖਦਾ ਵੀ ਲੋਕ ਕਿਸ ਤਰ੍ਹਾਂ ਦਰ ਦਰ ਦੀਆਂ ਠੋਕਰਾਂ ਖਾਂਦੇ ਆ ਇਨਸਾਫ ਵਾਸਤੇ। ਇਨਸਾਫ ਦੂਰ ਦੀ ਕੌੜੀ ਆ ਹਿੰਦੁਸਤਾਨ 'ਚ। ਇਨਸਾਫ ਤੁਹਾਨੂੰ ਮਿਲ ਸਕਦਾ ਪੈਸੇ ਦੇ ਜ਼ੋਰ ਤੇ, ਇਨਸਾਫ ਤੁਹਾਨੂੰ ਮਿਲ ਸਕਦਾ ਜੇ ਤੁਸੀਂ ਥਾਣਿਆਂ 'ਚ ਜਾਂਦੇ ਹੋ ਤਾਂ ਤੁਹਾਡੇ ਕੋਲੇ ਐਮਐਲਏ ਮੰਤਰੀ ਦੀ ਸਿਫਾਰਿਸ਼ ਹੋਣੀ ਚਾਹੀਦੀ ਆ। ਇਨਸਾਫ ਨਾਂ ਦੀ ਕੋਈ ਚੀਜ਼ ਨਹੀਂ। ਸੋ ਸਮੇਂ ਦੀਆਂ ਸਰਕਾਰਾਂ ਨੇ ਸਾਨੂੰ ਕਿਹਾ ਲੋਕਤੰਤਰ ਚ ਆ ਜਾਓ, ਵੋਟ ਰਾਜ ਚ ਆ ਜਾਓ। ਸੋ ਵੋਟ ਰਾਜ ਚ ਸਾਡਾ ਭਲਾ ਹੋ ਰਿਹਾ? ਵੋਟ ਰਾਜ 'ਚ ਤਾਂ ਸਾਨੂੰ ਹੋਰ ਮਾਰਿਆ ਜਾ ਰਿਹਾ। ਜੇ ਕੋਈ ਨੌਜਵਾਨ ਦੇਸ਼ ਪੰਜਾਬ ਦੀ ਸੇਵਾ ਕਰਨਾ ਚਾਹੁੰਦਾ ਤਾਂ ਉਸ ਤੇ ਪਰਚੇ, ਗੋਲੀਆਂ। ਆ ਖੜਾ ਮੇਰੇ ਕੋਲੇ, ਇਹ ਸਰਪੰਚ ਹੈ ਪਿੰਡ ਚੁੰਗਾ ਦਾ, ਗੁਰਸਿੱਖ ਬੰਦਾ, ਇਹ ਚੁਣਿਆ ਗਿਆ। ਇਹ ਆਮ ਆਦਮੀ ਦੇ ਥੱਲੇ ਨਹੀਂ ਲੱਗਿਆ, ਇਹ ਕਿਸੇ ਪਾਰਟੀ ਨਾਲ ਨਹੀਂ ਚੱਲਿਆ, ਇਹ ਚੁਣਿਆ ਗਿਆ, ਇਹ ਆਜ਼ਾਦ ਤੌਰ ਤੇ ਚੁਣਿਆ ਗਿਆ, ਮੈਂ ਮੈਂ ਪਿੰਡ ਵਾਸਤੇ ਕੰਮ ਕਰਨੇ ਨੇ। ਸੋ ਅੱਜ ਮਹੀਨੇ ਤੱਕ ਜਾਂ ਦੋ ਮਹੀਨੇ ਤੱਕ ਇਹ ਸਸਪੈਂਡ ਹੋ ਜਾਣਾ। ਇਸ ਨੂੰ ਇਸ ਦੀ ਗਰਦਨ ਵੱਢਣ ਦੀ ਤਿਆਰੀ ਹੋ ਚੁੱਕੀ ਹੈ। ਇਸ ਨੂੰ ਕੀ ਕਿਹਾ ਜਾਂਦਾ ਦੱਲੇ ਲੋਕਾਂ ਵੱਲੋਂ ਵੀ ਆ ਜਾ, ਸਾਡੀ ਜਿਹੜੀ ਝਾੜੂ ਵਾਲੀ ਟੋਪੀ ਆ ਉਹ ਪਾ ਲੈ, ਤੇਰਾ ਅਸੀਂ ਸਰਪੰਚੀ ਵੀ ਕਾਇਮ ਰੱਖਾਂਗੇ। ਸੋ ਇਹ ਤਾਂ ਸਾਡੇ ਪੰਜਾਬ 'ਚ ਹੋ ਰਿਹਾ। ਇਨਸਾਫ ਇਨਸਾਫ ਭੁੱਲ ਜਾਣ। ਜਿੰਨਾ ਚਿਰ ਆਪਾਂ ਆਪਣਾ ਮੂਲ ਨਹੀਂ ਪਛਾਣਦੇ, ਸਾਡੀ ਆਇਡੈਂਟੀਟੀ ਕੀ ਆ, ਅਸੀਂ ਇਸ ਧਰਤੀ ਤੇ ਆਏ ਕਿਉਂ, ਗੁਰੂ ਸਾਹਿਬ ਨੇ ਸਿੰਘ ਸਾਜਿਆ ਕਿਉਂ, ਅੰਮ੍ਰਿਤ ਕਿਉਂ ਛਕਾਇਆ, ਇਹ ਸਾਰੀਆਂ ਚੀਜ਼ਾਂ ਭੁੱਲ ਚੁੱਕੇ ਆ।
ਪਰ ਪੰਜਾਬ ਸਰਕਾਰ ਨੇ ਇੱਕ ਬੱਚਾ ਕਿਡਨੈਪ ਹੁੰਦਾ ਏ ਉਦੋਂ ਪੁਲਿਸ ਦੀ ਪਿੱਠ ਥੱਪ ਥਪਾਈ ਕੇ ਇਨਸਾਫ ਦਿੱਤਾ, ਵਪਾਰੀ ਦਾ ਕੱਪੜਾ ਵਪਾਰੀ ਦਾ ਕਤਲ ਹੁੰਦਾ ਏ ਟੇਲਰ ਦਾ, ਉਦੋਂ ਕਹਿ ਰਹੇ ਨੇ ਕਿ ਇਨਸਾਫ ਦਿੱਤਾ। ਸਰਕਾਰ ਤਾਂ ਕਹਿ ਰਹੀ ਹੈ ਕਿ ਪੁਲਿਸ ਇਨਸਾਫ ਦੇ ਰਹੀ ਹੈ, ਸਰਕਾਰ ਇਨਸਾਫ ਦੇ ਰਹੀ ਹੈ।
ਕਾਹਦਾ ਇਨਸਾਫ? ਤੁਸੀਂ ਹੁਣ ਬਠਿੰਡੇ ਜੇ ਇੱਕ ਵਪਾਰੀ ਦਾ ਕਤਲ ਹੋਇਆ ਤੇ ਉੱਥੇ ਇਨਕਾਊਂਟਰ ਹੋ ਗਿਆ। ਮੈਂ ਕਹਿਣਾ ਸਰਕਾਰਾਂ ਨੂੰ, ਤੁਸੀਂ ਇਨਕਾਊਂਟਰ ਸਾਡਾ ਕਿਉਂ ਨੌਜਵਾਨਾਂ ਦਾ ਕਰਦੇ ਹੋ? ਲੋੜ ਹੀ ਨਹੀਂ ਤੁਹਾਨੂੰ ਇਨਕਾਊਂਟਰ ਕਰਨ ਦਾ, ਅਸੀਂ ਤਾਂ ਆਪਦੇ ਆਪ ਖਤਮ ਹੋ ਰਹੇ ਹਾਂ। ਜਿਹੜੀ ਤੁਸੀਂ ਪ੍ਰੋਕਸੀ ਵਾਰ ਸਾਡੇ ਸਿੱਖ ਧਰਮ ਦੇ ਵਿਰੁੱਧ, ਪੰਜਾਬ ਪੰਜਾਬੀਅਤ ਦੇ ਵਿਰੁੱਧ ਛੇੜੀ ਆ, ਅਸੀਂ ਖਤਮ ਹੋ ਰਹੇ ਹਾਂ। ਤੁਹਾਨੂੰ ਬੜਾ ਇੱਕ ਚੰਗਾ ਜਿਹੜਾ ਇੱਕ ਰੀਜ਼ਨ ਮਿਲ ਗਿਆ ਵੀ ਜਿਹੜਾ ਤੁਸੀਂ ਨਸ਼ਿਆਂ ਨਾਲ ਸਾਨੂੰ ਖਤਮ ਕਰ ਰਹੇ ਹੋ, ਤੁਹਾਨੂੰ ਸਾਨੂੰ ਮਾਰਨ ਦੀ ਕੀ ਲੋੜ ਹੈ?
ਪਰ ਉਹ ਤਾਂ ਨਸ਼ੇ ਉਹ ਖਤਮ ਕਰ ਰਹੇ ਨੇ ਜੀ, ਘਰ ਢਾਹ ਰਹੇ ਨੇ ਥਾਂ ਥਾਂ ਤੇ।
ਦੇਖੋ, ਜੇ ਮੈਂ ਨਸ਼ਿਆਂ ਦੀ ਗੱਲ ਕਰਾਂ, ਪੰਜਾਬ ਸਰਕਾਰ, ਹਿੰਦੁਸਤਾਨ ਦੀ ਜਿਹੜੀ ਸਰਕਾਰ ਹੈ, ਇਹ ਜਿਹੜੀ ਸਾਡੀ ਚੜ੍ਹਦੀ ਕਲਾ, ਇਹ ਜਿਹੜਾ ਸਾਡਾ ਝੰਡਾ ਗਾ, ਜਿਹੜਾ ਅਸੀਂ ਜ਼ੁਲਮ ਦੇ ਖਿਲਾਫ ਉੱਠਦੇ ਆ, ਕਦੇ ਦਿੱਲੀ ਜਾਂਦੇ ਆ, ਭਾਵੇਂ ਕਿ ਸਾਨੂੰ ਇਨਸਾਫ ਨਹੀਂ ਮਿਲਿਆ, ਅਸੀਂ ਉੱਠਦੇ ਆ। ਇਹ ਚੜ੍ਹਦੀ ਕਲਾ ਤੋਂ ਉਹਨਾਂ ਨੂੰ ਵੱਡੀ ਪ੍ਰੋਬਲਮ ਹੈ। ਇਹ ਚੜ੍ਹਦੀ ਕਲਾ ਨੂੰ ਢਾਉਣ ਵਾਸਤੇ ਨਸ਼ਾ ਜਿਹੜਾ ਸਾਡੇ ਵਿੱਚ ਵਾੜਿਆ ਗਿਆ। ਤੁਸੀਂ ਦੇਖੋ, ਜੰਮੂ ਕਸ਼ਮੀਰ ਸਤਾਈ ਲੋਕਾਂ ਦਾ ਕਤਲ ਹੋਇਆ, ਮੈਂ ਉਹਨਾਂ ਪਰਿਵਾਰਾਂ ਨਾਲ ਹਾ ਦਾ ਨਾਰਾ ਮਾਰਦਾ। ਅੱਤਵਾਦੀਆਂ ਨੇ ਮਾਰੇ ਸਤਾਈ ਲੋਕ, ਤਾਂ ਸਮੁੱਚੇ ਹਿੰਦੁਸਤਾਨ ਨੇ ਪਾਕਿਸਤਾਨ ਤੇ ਅਟੈਕ ਕਰਤਾ। ਵੱਡੀ ਗੱਲ ਸੀ ਨਾ। ਮੇਰੇ ਪਿੰਡ 'ਚ ਸੌ ਸੌ ਨੌਜਵਾਨ ਮਰਿਆ, ਪੰਜਾਬ ਦੇ ਹਰ ਇੱਕ ਪਿੰਡ 'ਚ ਸੌ ਸੌ ਨੌਜਵਾਨ ਚਿੱਟੇ ਨਾਲ ਮਰਿਆ। ਇਹਨਾਂ ਨੂੰ ਦਿਖਦਾ ਨਹੀਂ ਨਸ਼ਾ ਕਿੱਥੋਂ ਆਉਂਦਾ? ਨਸ਼ਾ ਨਸ਼ਾ ਮੇਰੇ ਪਿੰਡ ਸੈਣੇ ਬਣਦਾ, ਨਸ਼ਾ ਬਰਨਾਲੇ ਬਣਦਾ ਜਾਂ ਤਪਾ ਬਣਦਾ, ਨਸ਼ਾ ਆ ਕਿੱਥੋਂ ਰਿਹਾ? ਉਹ ਡੈਡਲਾਈਨ, ਉਹ ਚੇਨ ਇਹਨਾਂ ਨੇ ਤੋੜੀ ਨਾ ਕਾਂਗਰਸ ਤੋੜ ਸਕੀ, ਨਾ ਅਕਾਲੀ ਦਲ ਚੋੜ ਤੋੜ ਸਕਿਆ, ਨਾ ਇਹ ਜਿਹੜੇ ਜਨਸੰਘੀ ਆ, ਜਿਹੜੇ ਆਰਐਸਐਸ ਦਾ ਇਹ ਟੀਮ ਆ, ਕੇਜਰੀਵਾਲ ਹੋਰੀ, ਉਹ ਤੋੜ ਸਕੇ।
ਪਰ ਦਾਅਵੇ ਤਾਂ ਕਰ ਰਹੇ ਨੇ ਜੀ।
ਦੇਖੋ, ਜਿਹੜੇ ਉਹ ਦਾਅਵੇ ਕਰ ਰਹੇ ਨਾ ਭਾਈ ਸਾਹਿਬ, ਮੈਂ ਦੱਸਾਂ ਵੀ ਸਮੁੱਚੇ ਪੰਜਾਬ ਦਾ ਜਿਹੜਾ ਮਾਨਸਿਕ ਸੰਤੁਲਨ ਇਹਨਾਂ ਨੇ ਵਿਗਾੜ ਕੇ ਰੱਖਤਾ। ਜਦੋਂ ਸਾਡਾ ਰਾਜਾ ਭਗਵੰਤ ਮਾਨ ਐਡੇ ਐਡੇ ਝੂਠ ਮਾਰੇ ਤੇ ਲੋਕ ਦੇਖਦੇ ਨੇ, ਤੇ ਮੈਂ ਕਹਿਣਾ ਵੀ ਮੈਂਟਲੀ ਤੌਰ ਤੇ ਅਪਸੈਟ ਹੋ ਗਏ ਇਹਨਾਂ ਦੇ ਬਿਆਨ ਸੁਣ ਸੁਣ। ਐਡਾ ਵੱਡਾ ਝੂਠ, ਪਾਣੀ ਕਾਹਦੇ ਸਿਰ ਤੇ ਰੁਕਿਆ? ਪਾਣੀ ਪਾਣੀ ਏ ਕੇ ਸੰਤਾਲੀ ਦੇ ਸਿਰ ਤੇ ਰੁਕਿਆ। ਜਿਹੜਾ ਸਾਡਾ ਕੌਮ ਦਾ ਹੀਰਾ ਸੀ ਜਟਾਣਾ, ਗੋਲੀ ਦੇ ਸਿਰ ਤੇ ਪਾਣੀ ਰੋਕਿਆ। ਇਹ ਭੰਡ ਅੱਜ ਪਾਣੀ ਕਿਵੇਂ ਵੇਚ ਰਿਹਾ? ਵੇਚ ਦੇਣਾ ਇਹ ਲੋਕਾਂ ਨੇ, ਕੇਜਰੀਵਾਲ ਨੇ। ਇਹ ਲੋਕਾਂ ਨੂੰ ਚੁਣਿਆ ਕੀ ਨੇ? ਕਿਸਾਨ ਜਥੇਬੰਦੀਆਂ ਆਪਣਾ ਵੀ ਫਰਜ਼ ਸੰਭਾਲਣ ਸਮਝਣ। ਸਭ ਤੋਂ ਮੂਹਰੇ ਇਹ ਸੀ ਇਹ ਲੋਕਾਂ ਨੂੰ ਚੁਣਨ ਵਾਸਤੇ। ਮੈਂ ਕਹਿੰਦਾ ਵੀ ਖਾਲਸਾ ਪੱਖੀ ਸਰਕਾਰ, ਪੰਜਾਬ ਪੱਖੀ ਸਰਕਾਰ ਮਹਾਰਾਜਾ ਰਣਜੀਤ ਸਿੰਘ ਦੇ ਬਾਅਦ ਤੋਂ ਤਾਂ ਆਈ ਨਹੀਂ। ਜਿੰਨਾ ਚਿਰ ਉਹ ਸਰਕਾਰ ਨਹੀਂ ਲਿਆਉਂਦੇ ਵੀ ਇਹੋ ਜਿਹੇ ਲੋਕਾਂ ਨੂੰ ਨਹੀਂ ਚੁਣਦੇ, ਮੌਕੇ ਪ੍ਰਸਤ ਜਿਹੜਾ ਨਿੱਜਤਾ ਤੋਂ ਉੱਪਰ ਉੱਠ ਕੇ ਪੰਜਾਬ ਦੀ ਸੇਵਾ ਕਰਨਾ ਚਾਹੁੰਦਾ, ਇਹੋ ਜਿਹੇ ਲੋਕਾਂ ਨੂੰ ਜਦੋਂ ਅੱਗੇ ਲੈ ਕੇ ਨਹੀਂ ਆਉਂਗੇ ਤੇ ਸਾਡੇ ਦੇਸ਼ ਪੰਜਾਬ ਦਾ, ਸਾਡੀ ਕੌਮ ਦਾ ਇਹੋ ਹਾਲ ਰਹਿਣਾ ਤੇ ਇਸ ਨੂੰ ਆਪਾਂ ਕੋਈ ਮਿਟਾ ਨਹੀਂ ਸਕਦੇ। ਜਿਹੜੇ ਵੀ ਧਰਨੇ ਤੇ ਜਾਂਦੇ ਹੋ ਉਸ ਦਾ ਕੋਈ ਤੁਸੀਂ ਇਨਪੁਟ ਤਾਂ ਲਓ ਵੀ ਇਸ ਤੋਂ ਅਸੀਂ ਖੱਟਿਆ ਕੀ। ਅੱਜ ਅਸੀਂ ਧਰਨਾ ਲਾ ਕੇ ਸੌ ਬੰਦਾ ਬੋਲ ਕੇ ਚਲਿਆ ਗਿਆ, ਬੋਲ ਕੇ ਅਗਲੇ ਧਰਨੇ ਦੀ ਵੇਟ ਕਰ ਰਹੇ ਆ, ਬੁਲਾਰੇ ਅਗਲੇ ਧਰਨੇ ਦੀ ਵੇਟ ਕਰ ਰਹੇ ਨੇ। ਸੋ ਇਸ ਤਰ੍ਹਾਂ ਤਾਂ ਇਨਸਾਫ ਨਹੀਂ ਮਿਲਦਾ। ਇਨਸਾਫ ਬਾਜੂਆਂ ਦੇ ਜ਼ੋਰ ਤੇ, ਤਾਕਤ ਤੇ ਇਨਸਾਫ ਮਿਲਦਾ ਤੇ ਉਹ ਤਾਕਤ ਅਸੀਂ ਤਿਆਗ ਚੁੱਕੇ ਹਾਂ। ਗੁਰੂ ਮਹਾਰਾਜ ਮਿਹਰ ਕਰਨ, ਉਹ ਤਾਕਤ ਸਿੱਖਾਂ ਨੂੰ ਦੁਬਾਰੇ ਬਖਸ਼ਣ ਵੀ ਅਸੀਂ ਇਹ ਨਲਾਇਕ ਰਾਜ ਪ੍ਰਬੰਧ ਤੋਂ ਇਨਸਾਫ ਨਾ ਲੈ ਸਕੀਏ। ਭਗਵੰਤ ਮਾਨ ਵਰਗੇ ਸਾਡੇ ਆਈਡੀਅਲ, ਜਿੱਥੇ ਗੁਰੂ ਗੋਬਿੰਦ ਸਿੰਘ ਨੇ ਸਾਨੂੰ ਸਿੰਘ ਸਾਜਿਆ ਹੋਵੇ, ਬਾਬੇ ਨਾਨਕ ਦੀ ਪਵਿੱਤਰ ਬਾਣੀ, ਉੱਥੇ ਸਾਡੀ ਸੋਚ ਨੇ ਭਗਵੰਤ ਮਾਨ ਚੁਣਿਆ। ਕਿਹਨੇ ਚੁਣਿਆ? ਪੰਜਾਬ ਦੇ ਲੋਕਾਂ ਨੇ ਚੁਣਿਆ। ਜਦੋਂ ਜਿਹੇ ਜੀ ਰਾਜਾ, ਜਿਹੇ ਜੀ ਪ੍ਰਜਾ, ਉਹੇ ਜਿਹਾ ਰਾਜਾ। ਸੋ ਨਸ਼ੇ ਪੰਜਾਬ ਚ ਆ ਗਏ ਤਾਂ ਨਸ਼ੇਬਾਜ਼ ਚੁਣਤਾ। ਸੋ ਮੈਂ ਕਹਿੰਦਾ ਸਾਰਾ ਕੁਝ ਲੀਵ ਕਰਕੇ ਪੰਜਾਬ ਪੱਖੀ ਲੋਕ ਅੱਗੇ ਆਉਣਗੇ ਤਾਂ ਕੁਝ ਪੰਜਾਬ ਦਾ ਬਣ ਸਕਦਾ, ਨਹੀਂ ਤਾਂ ਅਸੀਂ ਅੱਜ ਵੀ ਨਹੀਂ ਤੇ ਕੱਲ੍ਹ ਵੀ ਨਹੀਂ।
ਜੀ ਜੀ, ਧੰਨਵਾਦ ਜੀ। ਹਾਂਜੀ, ਇਹ ਸਨ ਸਰਪੰਚ ਸਾਹਿਬ ਸਹਿਣੇ ਤੋਂ ਜਿਹੜੇ ਕਹਿ ਰਹੇ ਨੇ ਕਿ ਪੰਜਾਬ ਪੱਖੀ ਲੋਕ ਨੇ ਜਿਹੜੇ ਉਹ ਚੁਣਨੇ ਪੈਣੇ ਨੇ, ਸਾਨੂੰ ਆਪਣੀਆਂ ਸਰਕਾਰਾਂ ਨੇ ਜਿਹੜੀਆਂ ਬਣਾਉਣੀਆਂ ਪੈਣੀਆਂ ਨੇ। ਫਿਲਹਾਲ ਕਦੋਂ ਸਰਕਾਰਾਂ ਬਣਦੀਆਂ ਨੇ, ਕਦੋਂ ਲੋਕਾਂ ਨੂੰ ਇਨਸਾਫ ਮਿਲਦਾ ਹੈ ਤਾਂ ਸਮਾਂ ਦੱਸੂਗਾ। ਫਿਲਹਾਲ ਤੁਸੀਂ ਬਣੇ ਰਹੋ punjabi lok channel ਦੇ ਨਾਲ। ਕੈਮਰਾਮੈਨ ਗੱਗੀ ਭੋਲੇ ਦੇ ਨਾਲ ਮਨਵਿੰਦਰ ਸਿੰਘ ਟਿਵਾਣਾ, ਤਪਾ।